ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ pandori ਵੱਲੋਂ NRI ਭਰਾਵਾਂ ਦੇ ਸਹਿਯੋਗ ਦੇ ਨਾਲ ਅਤੇ NRI ਭੈਣਾਂ ਦੇ ਸਹਿਯੋਗ ਦੇ ਨਾਲ ਜੋ ਨਗਰ ਦੀਆਂ ਕੁੜੀਆਂ ਹਨ, ਇੱਥੋਂ ਦੇ ਪੇਕੇ ਪਰਿਵਾਰ ਹਨ, ਉਹਨਾਂ ਵੱਲੋਂ ਵੀ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਦੇ ਕਲੱਬ ਦੇ ਨਾਲ ਰਲ ਕੇ ਨਗਰ ਦੀਆਂ ਉਹਨਾਂ ਬੱਚੀਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਜੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਸਿਲਾਈ ਦਾ ਕੈਂਪ ਲੱਗਿਆ ਸੀ ਤੇ ਉੱਥੇ ਬਹੁਤ ਵਧੀਆ ਮਿਹਨਤ ਕੀਤੀ ਸੀ ਅਤੇ ਸਿਲਾਈ ਸਿੱਖਣ ਦੀ ਪੂਰੀ ਕੋਸ਼ਿਸ਼ ਕੀਤੀ ਸੀਗੀ। ਤੇ ਉਹਨਾਂ ਦੇ ਵਿੱਚੋਂ ਅੱਜ ਵੀ ਆਪਾਂ ਪਹੁੰਚੇ ਹਾਂ ਜੀ ਗੁਰਮੁਖ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚ ਪਹੁੰਚੇ ਆਪਾਂ। ਤੇ ਗੁਰਮੁਖ ਸਿੰਘ ਦੇ ਪਰਿਵਾਰ, ਉਹਨਾਂ ਦੀ ਬੱਚੀ, ਉਹਨਾਂ ਨੂੰ ਆਪਾਂ ਸਿਲਾਈ ਮਸ਼ੀਨ ਦੇਣ ਲੱਗੇ ਹਾਂ। ਤੇ ਉਮੀਦ ਕਰਦੇ ਹਾਂ ਵੀ ਇਹ ਵੀ ਪਰਿਵਾਰ ਆਪਣਾ ਕਾਰੋਬਾਰ ਸ਼ੁਰੂ ਕਰੂਗਾ। ਤੇ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਵੀ ਸਾਰੇ NRI ਭਰਾ ਭੈਣਾਂ ਸਾਰੇ ਇਸੇ ਤਰ੍ਹਾਂ ਸਹਿਯੋਗ ਕਰਨਗੇ ਨਗਰ ਦੀਆਂ ਬੱਚੀਆਂ ਦਾ, ਨਗਰ ਦੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤੇ ਲੋੜਵੰਦ ਹਮੇਸ਼ਾ NRI ਭਰਾਵਾਂ ਅੱਗੇ ਹੀ ਹੱਥ ਅੱਡਦੇ ਆ। ਤੇ ਬਹੁਤ ਬਹੁਤ ਧੰਨਵਾਦ ਸਾਰੇ NRI ਭਰਾਵਾਂ ਦਾ, ਸਤਿਕਾਰਯੋਗ ਸਾਰੇ ਜਿੰਨੇ ਵੀ ਵੀਰ ਨੇ ਆਪਣੇ ਭੈਣਾਂ ਬਾਹਰ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਧੰਨਵਾਦ ਸਾਡੇ ਸਾਰੇ ਹੀ ਸਤਿਕਾਰਯੋਗ ਸੱਜਣਾਂ ਦਾ, ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਤੇ ਆਪਾਂ ਹੁਣ ਮਸ਼ੀਨ ਦੇਣ ਲੱਗੇ ਹਾਂ ਜੀ ਇਹਨੂੰ, ਬੱਚੀ ਨੂੰ। ਬੱਚੀ ਦਾ ਨਾਮ ਕੀ ਹੈ ਜੀ? ਮਹਿਕਪ੍ਰੀਤ ਕੌਰ ਆ ਬੱਚੀ ਦਾ ਨਾਂ ਜੀ। ਤੇ ਇਹ ਬੱਚੀ ਵੱਲੋਂ ਵੀ ਤੇ ਪਰਿਵਾਰ ਵੱਲੋਂ ਵੀ, ਗੁਰਮੁਖ ਸਿੰਘ ਜੀ ਵੱਲੋਂ ਵੀ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।